96 97 98।
ਅਰੇ ਭਰਾ, ਬੜਾ ਰੁਪਈਆ ਚੱਕਿਆ ਯਾਰ।
ਬਾਈ ਪੂਰਾ ਲੱਖ ਰੁਪਿਆ, ਮਾੜੀ ਮੋਟੀ ਗੱਲ ਨਹੀਂ ਗੀ।
ਇਹ ਲ- ਲੱਖ
ਲੱਖ ਲੱਖ ਵੇਖਿਆ ਕਿਤੇ?
ਬਈ ਨਾ।
ਆ ਲੈ ਫੜ, ਦੇਖ ਲੈ ਫਿਰ।
ਬਈ ਦੇ ਦੇ ਯਾਰ।
ਕਿਉਂ?
ਚਾਹੀਦੇ ਆ।
ਇੱਕ ਸ਼ਰਤ ਤੇ ਦੇ ਸਕਦਾ।
ਕਿਹੜੀ ਸ਼ਰਤ?
ਆ ਦਰਖਤ ਦੀ ਨਾ।
ਹਾਂ।
ਬਈ ਜੇ ਤੂੰ ਇਹਦੇ ਤੇ ਚੜ ਗਿਆ, ਆ ਲੱਖ ਰੁਪਈਆ ਤੇਰਾ।
ਅੱਛਾ, ਪੱਕਾ
ਪੱਕਾ।
ਸਾਰਾ ਹੀ?
ਸਾਰੇ।
ਲੈ ਹੋ ਪਰੇ, ਮੈਂ ਤਾਂ ਚੜ ਗਿਆ ਲੈ ਇਹਦੇ ਤੇ। ਲੈ ਮੈਂ ਤਾਂ ਚੜ ਗਿਆ ਲੈ ਹੁਣੇ।
ਉਹ ਦੇਖੀ ਕਿਤੇ ਲੱਖ ਰੁਪਈਆ ਨਾ ਗਵਾਲਾ ਓ ਓ ਉਹ ਗੱਲ ਸੁਣ ਮੇਰੀ ਇੱਕ ਗੱਲ ਸੁਣ ਲੈ ਪਹਿਲਾਂ ਮੇਰੀ ਧਿਆਨ ਨਾਲ।
ਉਹ ਹਾਂਜੀ ਕੀ?
ਬਾਈ ਜੇ ਤੇਥੋਂ ਨਾ ਚੜੇਗਾ, ਮੈਂ ਰੁਪਈਆ ਹਜ਼ਾਰ ਲਊਂ ਤੇਰੇ ਤੋਂ।
ਮੇਰੇ ਤੋਂ?
ਹਾਂ।
ਯਾਰ ਰੁਪਈਏ ਲੱਖ ਦੀ ਗੱਲ ਆ ਤੇ ਦੇਣਾ ਹਜ਼ਾਰ ਰੁਪਈਆ।
ਮਾਤਾ ਪੱਕੀ ਗੱਲ ਆ?
ਚੱਲ ਕੋਈ ਨਾ। ਪੱਕੀ।
ਇੱਕ ਗੱਲ ਹੋਰ।
ਕਿਹੜੀ?
ਜੇ ਤੇਰੀ ਡਿੱਗ ਕੇ ਲੱਤ ਬਾਂਹ ਟੁੱਟ ਗਈ, ਉਹਦਾ ਜ਼ਿੰਮੇਵਾਰ ਮੈਂ ਨਹੀਂ।
ਆ ਤੂੰ ਟੈਨਸ਼ਨ ਨਾ ਲੈ, ਮੈਂ ਤਾਂ ਚੜ ਗਿਆ ਲੈ। ਓ ਓ ਆਏ ਓਏ, ਉਹ ਮਾਰਤਾ ਓਏ, ਉਹ ਲੱਤ ਟੁੱਟ ਗਈ ਓਏ ਏ, ਉਹ ਟੁੱਟ ਗਿਆ ਓਏ ਗੋਡਾ ਓਏ।
ਬਾਈ ਲੈਣਾ ਲੱਖ ਰੁਪਈਆ?
ਓਏ ਨਹੀਂ ਓ ਭਰਾਵਾ।
ਲਿਆ ਪਰ ਮੇਰਾ ਹਜ਼ਾਰ ਕੱਢ।
ਆ ਲੈ ਭਰਾ, ਤੂੰ ਹਜ਼ਾਰ ਲੈ ਲਾ ਓਏ ਓਏ ਆਏ।
ਕੀ ਗੱਲ ਹੋ ਗਈ ਕੀ ਗੱਲ ਹੋ ਗਈ?
ਇਹ ਐਵੇਂ ਹੀ ਅੱਬਲ ਜਾਂ ਮੇਰੇ ਨਾਲ ਸ਼ਰਤ ਲਾ ਬੈਠਾ।
ਅੱਛਾ, ਕਾਦੀ ਸ਼ਰਤ ਸੀ ਬਈ?
ਕਹਿੰਦਾ ਮੈਂ ਦਰਖਤ ਤੇ ਚੜ ਜੂ ਮੈਂ ਕਿਹਾ ਵੀ ਚੜ ਕੇ ਦਿਖਾ ਦੇ, ਰੁਪਈਆ ਲੱਖ ਤੇਰਾ।
ਅੱਛਾ ਯਾਰ ਮੈਂ ਚੜ ਕੇ ਦੇਖੋ, ਇਹ ਚ ਕਿਹੜੀ ਵੱਡੀ ਗੱਲ ਆ?
ਲੈ ਗੱਲ ਸੁਣ ਲਾ, ਜੇ ਤੂੰ ਚੜ ਗਿਆ ਰੁਪਈਆ ਲੱਖ ਤੇਰਾ ਤੇ ਜੇ ਨਾ ਚੜ ਗਿਆ ਰੁਪਈਆ ਤੇਥੋਂ ਹਜ਼ਾਰ ਲਊ ਮੈਂ।
ਹੂੰ ਓਏ ਇਹ ਚ ਕਿਹੜੀ ਵੱਡੀ ਗੱਲ ਆ, ਚੱਲ ਤੂੰ, ਮੈਂ ਚੜ ਕੇ ਦਿਖਾਉਣਾ।
ਚੱਲ ਆ ਫਿਰ।
ਚੱਲ ਫਿਰ ਕਰਾਂ।
ਉਹ ਗੱਲ ਗੱਲ ਸੁਣ ਲੈ ਮੇਰੀ।
ਹਾਂਜੀ।
ਜੇ ਉਹ ਤੋਂ ਡਿੱਗ ਕੇ ਲੱਤ ਬਾਂਹ ਟੁੱਟ ਗਈ, ਉਹਦਾ ਜ਼ਿੰਮੇਵਾਰ ਮੈਂ ਨਹੀਂਗਾ।
ਕੋਈ ਚੱਕਰ ਹੀ ਨਹੀਂ ਯਾਰ, ਇਹ ਤਾਂ ਮੈਂ ਚੜ ਗਿਆ ਲੈ ਤੂੰ ਸੱਚਿਆ।
ਲੈ ਦਿਖਾ ਫਿਰ ਚੜ ਕੇ
ਉਹ ਹਾਂ ਵੀ ਆ ਚੱਕ ਚੜ ਗਿਆ, ਲਿਆ ਕੱਢ ਮੇਰਾ ਲੱਖ ਰੁਪਈਆ।
ਲੈ ਲਾ ਭਰਾਵਾ, ਆ 1000 ਰੁਪਿਆ ਤੋਂ ਜਿੱਤਿਆ ਜੀ ਉਹ ਰੱਖ ਲੈਣਾ, ਬਾਕੀ ਲੱਖ ਤੇਰਾ ਹੀ ਆ। ਥੱਲੇ ਤਾਂ ਆ ਜਾ ਹੁਣ
ਹੁਣ ਬਾਈ ਬਣਿਆ ਤਾਰ ਤਾਂ ਦੇ ਮੈਨੂੰ।
ਉਹ ਬਾਈ ਜੀ, ਲੱਖ ਰੁਪਿਆ ਲੈਣਾ ਉਹਦਾ, ਥੱਲੇ ਉਤਰਿਆ ਉਹਦਾ ਬੰਦੇ ਵਾਂਗੂ।
ਉਹ ਬਾਈ, ਉਹ ਬਾਈ, ਤੂੰ 2 ਲੱਖ ਮੈਥੋਂ ਲੈ ਲਈ, ਮੈਨੂੰ ਕਿਹੜਾ ਥੱਲੇ ਉਤਾਰ ਦੇ।
ਪੱਕਾ ਦੇਗਾ 2 ਲੱਖ?
ਉਹ ਹਾਂ ਹਾਂ ਬਾਈ, ਪੱਕਾ ਦਊਂਗਾ 2 ਲੱਖ, ਮੈਨੂੰ ਕਿਹੜਾ ਥੱਲੇ ਉਤਾਰ।
ਜੇ ਬਾਈ ਆ ਗੱਲ ਆ, ਫੇਰ ਮੈਂ ਤੇਰਾ ਹੀਲਾ ਕਰਾ ਦਿੰਨਾ, ਥੱਲੇ ਦਾਰ ਦਾ 2 ਲੱਖ ਲੈਣਾ। ਪਰ ਮੈਂ ਉਸਤਾਦ ਜੀ, ਆਪਣੇ ਨਾ ਉੱਥੇ ਕਿੱਕਰ ਤੇ ਬੰਦਾ ਚੜ ਗਿਆ, ਉਹ ਤੋਂ ਨਹੀਂ ਜਾਂਦਾ ਉਤਰਿਆ, ਉਹਨੂੰ ਥੱਲੇ ਲਾਉਣਾ, ਤੁਸੀਂ ਲਾ ਦੋਗੇ?
ਲੈ ਆਪਾਂ ਤਾਂ ਬੰਦੇ ਸਪੈਦਿਆਂ ਤੋਂ ਲਾ ਦਈਦੇ ਆ, ਕਿੱਕਰ ਕਿਹੜੀ ਬਾਗ ਦੀ ਮੂਲੀ, ਆਪਾਂ ਹੁਣ ਲਾ ਦਿੰਨੇ ਆ ਲੈ।
ਚਲੋ ਆਓ।
ਲੈ ਤੂੰ ਗੱਲ ਸੁਣ ਇੱਕ ਮੇਰੀ, ਲੰਮਾ ਜਿਹਾ ਰੱਸਾ ਲਿਆ।
ਬਾਈ ਮੈਂ ਕਰ ਲੈਣਾ ਰੱਸੇ ਦਾ ਹੱਲ। ਉਸਤਾਦ ਜੀ, ਰੱਸੇ ਦਾ ਨਹੀਂ ਮਿਲਿਆ, ਦੋ ਪਰਨੇ ਮਿਲ ਗਏ, ਲੰਮੇ ਬਹੁਤ ਆ।
ਉਹ ਕਰ, ਇਹਦਾ ਇੱਕ ਪਾਸਾ ਲੰਗੂਰ ਜੇ ਨੂੰ ਫੜਾ।
ਹਾਂਜੀ ਬਾਈ ਜੀ, ਹੁਣ ਕੀ ਕਰਾਂ?
ਉਹ ਕਰਨਾ ਕੀ, ਇਹਨੂੰ ਗੋਡੇ ਨਾਲ ਬੰਨ ਲਾ।
ਉਸਤਾਦ ਜੀ ਗੋਡੇ ਨੂੰ ਤਾਂ ਇਹਨੇ ਬੰਨ ਲਿਆ ਹੁਣ ਕਰਨਾ ਕੀ ਆ?
ਜਦੋਂ ਮੈਂ ਤੈਨੂੰ ਕਿਹਾ ਇੱਕ ਦੋ ਤਿੰਨ ਤੈਨੂੰ ਐਂ ਕਰਕੇ ਖਿੱਚਦੀ।
ਉਹ ਲੈ ਬਈ ਤਾਰ ਤਾ ਲਿਆ ਮੇਰਾ 2 ਲੱਖ। ਹਾਂ 2 ਲੱਖ। ਉਸਤਾਦ ਜੀ ਬੋਲਦਾ ਕਿਉਂ ਨਹੀਂ?
ਨਬਜੀ ਚੱਕ ਘਰ ਇਹਦੀ।
ਉਸਤਾਦ ਜੀ ਤਾਂ ਮਰ ਗਿਆ।
ਮਰ ਗਿਆ ਪਰਸੋਂ ਬੰਦਾ ਖੂਹ ਚ ਡਿੱਗਾ ਸੀ ਹੁਣ ਵੀ ਮੈਂ ਆਈ ਰੱਸੀ ਪਾ ਕੇ ਖਿੱਚਿਆ ਸੀ ਸਾਲਾ ਉਹਦਾ ਮਰਿਆ ਨਹੀਂ।
No, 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 no.